ਵੀ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਦੋਸਤੋ ਵੀ sarpanch ਸਾਹਿਬ ਤੋਂ ਕੰਮ ਦੀ update ਲਿਆ ਕਰਾਂਗੇ, ਕੀ ਕਰਦੇ ਆ ਕੀ ਨਹੀਂ। ਆਹ ਕੱਸੀ ਆ ਸਾਡੇ ਪਿੰਡ ਤੋਂ ਜਾਂਦੀ ਆ ਇਹ ਨਿਹਾਲ ਸਿੰਘ ਵਾਲੇ ਨੂੰ। ਕੀ ਸੀ ਇੱਥੋਂ ਕੱਲਾ ਮੋਟਰਸਾਈਕਲ ਲੰਘਦਾ ਸੀ ਮਸੋਂ ਵੀ, ਅੱਗੇ ਗਾਂਹ ਬਹੁਤ ਰਾਹ ਖਰਾਬ ਆ, ਖੱਡੇ ਖੁੱਡੇ ਸੀਗੇ ਵੱਡੇ ਵੱਡੇ, ਮੋਟਰਸਾਈਕਲ ਦਾ ਹੀ ਮੁਸ਼ਕਲ ਹੋਇਆ ਪਿਆ ਸੀ। ਸੋ sarpanch ਸਾਹਿਬ ਨੇ ਹੁਣ ਇਹ ਕੰਮ ਦੀ ਸ਼ੁਰੂਆਤ ਕੀਤੀ ਹੈ ਵੀ ਰਾਹ ਬਣਾ ਰਿਹਾ, ਸਫਾਈ ਕਰਾ ਰਿਹਾ, ਕੱਸੀ ਦੀ ਵੀ ਸਫਾਈ ਕਰਾਉਣੀ, ਉਹ ਵੀ ਤੁਹਾਨੂੰ ਤੁਹਾਨੂੰ ਦੱਸਿਆ ਵੀ ਟੋਟਲ update ਦਿਆ ਕਰਾਂਗੇ ਪਿੰਡ ਦੀ। ਸਾਰਿਆਂ ਨੂੰ ਪਿੰਡ ਜਿਹੜੇ ਨੇੜੇ ਤੇੜੇ ਦੇ ਪਿੰਡ ਆ ਜਾਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਵੀ ਹੈ ਵੀ update ਲਿਆ ਕਰੋ ਵੀ ਕੀ ਕਰ ਰਿਹਾ sarpanch ਤੇ ਕਾਰਨ ਕੀ, ਕਿਉਂ ਕਰ ਰਿਹਾ, ਉਹਦੀ ਜ਼ਰੂਰਤ ਹੈ ਕਿ ਨਹੀਂ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਵੀ ਆਪਾਂ ਪਿੰਡ ਦੇ ਵਿੱਚ sarpanch ਸਾਹਿਬ ਜੋ ਕੰਮ ਕਰਦੇ ਉਹਦੀ update ਲਿਆ ਕਰਾਂਗੇ ਦਸ ਪੰਦਰਾਂ ਦਿਨ ਬਾਅਦ, ਮਹੀਨੇ ਬਾਅਦ, ਜਦੋਂ ਵੀ ਕੋਈ ਕੰਮ ਕਰਨਗੇ ਜਾਂ ਨਹੀਂ ਵੀ ਕਰਦੇ ਉਹਦੀ ਵੀ update ਲਵਾਂਗੇ। sarpanch ਸਾਹਿਬ, ਜਿਵੇਂ ਕਿ ਤੁਸੀਂ ਇਹ ਰਾਸਤਾ ਇਹ ਬਣਾਉਣ ਦਾ ਕਾਰਨ ਕੀ ਹੈ? ਕੱਸੀ ਦੇ ਨਾਲ ਜਿਹੜਾ ਰਾਹ ਜਾਂਦਾ ਆਪਣੇ ਪਿੰਡ ਤੋਂ ਨਿਹਾਲ ਸਿੰਘ ਵਾਲੇ ਨੂੰ, ਕਾਰਨ ਕੀ ਬਣਿਆ, ਕਿਵੇਂ ਤੁਹਾਡੇ ਦਿਮਾਗ 'ਚ ਇਹ ਗੱਲ?
ਰਸਤਾ ਲਾਂਘਾ ਹੀ ਬੰਦ ਹੋਇਆ ਪਿਆ ਸੀ ਜਮਾ ਮਾਨ ਸਾਹਿਬ ਇਹ ਬਿਲਕੁਲ।
ਜੀ।
ਜਦੋਂ ਉਹਦੇ ਹੁਣ ਇੰਸੀਡੈਂਟ ਹੋਇਆ, ਮੈਂ ਤਾਂ ਦੇਖਿਆ ਹੀ ਉਹਦੇ ਇਹ ਜਦੋਂ ਗੱਡੀ ਮੋੜੀ ਮੈਂ, ਇੱਥੇ ਇੰਸੀਡੈਂਟ ਹੋ ਗਿਆ ਸੀ ਮੁੰਡੇ ਆਪਣੇ ਪਿੰਡੋਂ ਹੀ, ਤੇ ਮੈਂ ਤਾਂ ਰਸਤਾ ਦੇਖਿਆ ਹੀ ਉਹਦੇ ਸੀ ਇਹ, ਬਾਹਲੀ ਮੰਦੀ ਹਾਲਤ ਹੋਈ ਪਈ ਸੀ, ਨਾ ਲੰਘਿਆ ਸੀ ਨਾ ਲੈਣਾ ਮਤਲਬ ਉਹਦੇ ਗੱਡੀ ਮੋੜੀ ਜਦੋਂ ਦੇਖਿਆ ਮੈਂ ਕਿਹਾ ਨਹੀਂ ਲੰਘਦੀ।
ਠੀਕ ਹੈ, ਇੱਥੇ ਐਕਸੀਡੈਂਟ ਹੋਇਆ ਸੀ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਵੇਂ ਜੀ ਮੈਂ ਮੇਰੇ ਹਿਸਾਬ ਨਾਲ ਮੇਰੀ ਵੀ ਕਾਫੀ ਉਮਰ ਹੋ ਗਈ ਆ ਤੇ ਮੈਂ ਆਈਂ ਦੇਖਿਆ ਇਹ ਰਾਹ ਕਾਫੀ ਟਾਈਮ ਤੋਂ ਆਈ ਆ ਵੀ ਲੰਘਣ ਦੇ, ਮਤਲਬ ਕਿ ਜਿਵੇਂ ਹੁਣ ਤੁਸੀਂ ਲੰਘਣ ਯੋਗ ਨਹੀਂ, ਤੁਸੀਂ ਵੀ
ਲੰਘਣ ਯੋਗ ਨਹੀਂ।
ਲੰਘਣ ਜੋਗਾ ਹੀ ਨਹੀਂ ਸੀ।
ਹਾਂਜੀ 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 ਲੰਘਦੇ ਰਹੇ, ਮੁਸ਼ਕਲ ਸੀ।
ਇੱਥੋਂ ਦੀ ਲੰਘਦੇ ਦੇਖਦੇ। ਹਾਂਜੀ, ਇਹ ਮੁਸ਼ਕਲ ਸੀਗੀ ਕਾਫੀ ਵੱਡੀ।
ਇਹ ਆਪਣੇ ਪਹਿਲਾਂ ਸਾਫ਼ ਕਰਿਆ ਸੀ ਪ੍ਰਧਾਨ ਸਾਹਿਬ ਨੇ
ਹਾਂਜੀ।
ਠੀਕ ਹੈ ਜੀ,
ਨੰਦੇ ਪਰਿਵਾਰ ਚੋਂ, ਉਹਨਾਂ ਨੂੰ ਬਣਾਇਆ ਸੀ ਜਦੋਂ ਬਲਾਕ ਸੰਮਤੀ ਦੇ ਵੋਟਾਂ ਵੇਲੇ ਉਹਨਾਂ ਨੇ ਸਾਫ਼ ਕੀਤਾ ਸੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ, ਠੀਕ ਹੈ,
ਉਦੋਂ ਮੁੜ ਕੇ ਬਸ ਕਿਸੇ ਨੇ ਹੱਥ ਹੀ ਨਹੀਂ ਲਾਇਆ, ਮਾੜਾ ਮਾੜਾ ਨਰੇਗਾ ਵਾਲਾ ਸਾਫ਼
ਨਹੀਂ ਚੱਕਾ ਨਹੀਂ ਚੱਕਿਆ ਗਿਆ ਕਿਸੇ ਨੇ।
ਠੀਕ ਹੈ, ਠੀਕ।
ਕਿਸੇ ਨੇ ਸਾਫ਼ ਸੂਫ ਮਾੜਾ ਮੋਟਾ ਕਰਦੇ ਸੀ ਜਾਣੀ ਇਹ ਚੀਜ਼ ਕਿਹੜਾ ਹੁਣ ਜਾਣੀ ਮੱਥਾ ਮਾਰਦੇ ਆ।
ਹੁਣ ਤਾਂ ਮਤਲਬ ਕਿ ਮੋਟਰਸਾਈਕਲ ਵੀ ਕਈ ਵਾਰ ਮੁਸ਼ਕਲ ਨਹੀਂ ਲੰਘਦਾ ਸੀ, ਦੇਖਿਆ ਬੰਦ ਹੀ ਸੀ ਕੰਮ ਇਹ।
ਨਹੀਂ ਬਹੁਤ ਮੰਦੀ ਹਾਲਤ ਸੀ ਰਸਤੇ ਦੇ ਤੋਂ ਬਾਅਦ ਹੀ ਲੱਗੀ ਹੈ।
ਤੇ ਆ ਜਿਹੜੀ ਕੱਸੀ ਨਾਲ ਇਹ ਵੀ ਸਫਾਈ ਕਰਾਉਣੀ ਆਪਾਂ।
ਹਾਂ, ਇਹ ਤਾਂ ਕੱਸੀ ਤੇ ਲੱਗਣੇ ਲੱਗਣੇ ਨਰੇਗਾ ਵਾਲਾ, ਇਹ ਤਾਂ ਨਰੇਗਾ ਦਾ ਕੰਮ ਚੱਲ ਪੈਣਾ
ਇਹ ਸੋਮਵਾਰ ਤੋਂ ਮੰਗਲਵਾਰ ਤੋਂ ਚੱਲ ਪਊ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਜਾਣੀ ਉਤਲਾ ਸਾਰਾ ਆਪਾਂ ਕਰ ਦਿਆਂਗੇ ਅੱਜ ਜੋ ਨਾਲ ਦੀ ਨਾਲ।
ਠੀਕ।
ਜਦੋਂ ਬਾਹਲਾ ਡੂੰਘਾ ਹੋ ਗਿਆ, ਪੋਲਾ ਹੋ ਗਿਆ, ਇਹ ਮੁੜ ਕੇ ਨਹੀਂ ਭਰਨਾ।
ਉਹ ਕੰਮ ਦੇ ਵਿੱਚ ਪਿੰਡ ਦੇ ਨੌਜਵਾਨ ਵੀ ਸਹਿਯੋਗ ਦੇ ਰਹੇ, ਇਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਆ।
ਬਾਹਰ
ਚੰਗੇ ਕੰਮ ਦੇ ਵਿੱਚ ਕਾਫੀ ਲੋਕ ਜੁੜੇ ਹੋਏ ਤੇ ਇਸੇ ਤਰ੍ਹਾਂ ਅੱਗੇ ਵੀ ਆਪਾਂ ਕਰਦੇ ਰਵਾਂਗੇ। ਸਾਰੇ ਪਿੰਡ ਨੂੰ ਬੇਨਤੀ ਹੈ ਵੀ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਪਾਇਓ, ਨਾਲ ਜੁੜ ਕੇ sarpanch ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਆਪਾਂ, ਕੋਸ਼ਿਸ਼ ਕਰਾਂਗੇ ਚੰਗੇ ਕੰਮ ਕਰਦੀ।
ਡਾਕਟਰ ਮੇਰੇ ਕੱਲ ਆਪਣੇ ਅਗਲੇ ਨੂੰ।
ਬਾਕੀ ਤੁਹਾਨੂੰ ਦਿਖਾਉਂਦੇ ਰਵਾਂਗੇ ਆਪਾਂ ਨਾਲ ਦੀ ਨਾਲ ਜੋ ਵੀ ਕਰ ਰਿਹਾ ਕੰਮ। ਬਾਈ ਪਿੰਡ ਦੇ ਨੌਜਵਾਨ ਵੀ ਲੱਗਿਆ ਨਾਲ, ਸੀਰੇ ਵਰਗਿਆਂ ਦਾ ਵੀ ਜੇ ਸਹਿਯੋਗ ਆ ਫੁੱਲ ਮੂਹਰੇ ਮਾਰ ਕੇ ਰੋਟਾਵੀਟਰ ਮਗਰ ਮਾਰੀ ਜਾਂਦੇ ਕਰਾ ਆਪਾਂ ਬਣੀ ਦਿਖਾਵਾਂਗੇ। ਨਾਲ ਸਾਡੇ ਮੈਂਬਰ ਸਾਹਿਬ ਵੀ ਨਾਲ ਹੀ ਹੈ, ਸਰਬਜੀਤ ਖਾਲਸਾ ਜੀ, ਇਹਨਾਂ ਦਾ ਵੀ ਯੋਗਦਾਨ ਹੈ ਪੂਰਾ।
ਦੱਬੀ ਫਿਰਦੇ ਆ ਕੰਮ ਨੂੰ, ਧਿਆਨ ਨਾਲ ਧਿਆਨ ਨਾਲ। ਤਾਂ ਤਿਆਰ ਹੋ ਗਈ ਹੈ ਤੇ ਬਾਕੀ ਹੋ ਰਹੀ ਹੈ, ਕੱਲ ਤੱਕ ਹੋ ਜੂ ਕੰਪਲੀਟ। ਬਸ ਆਪਾਂ ਕਰਦੇ ਆ, ਬਾਕੀ ਤੁਹਾਨੂੰ ਪ੍ਰੋਪਰ ਬਣੀ ਤੋਂ ਦਿਖਾਵਾਂਗੇ। ਚੱਲ ਪਿਆ ਖਾਲਸਾ। ਸਰਪੰਚਾ ਕਈ ਚੱਕੀ ਫਿਰਦਾ ਹੈ। ਹਾਂ, sarpanch ਕਹਿੰਦਾ ਪੁੱਛ ਲਾ, ਆਪਦੇ ਬਿਨਾਂ ਲੋਟ ਨਹੀਂ ਆਉਂਦਾ। ਬਸ ਹੋ ਜੂ ਸੈੱਟ, ਕੱਲ ਤੱਕ ਕਰਦੇ ਆਪਾਂ। ਪ੍ਰੋਪਰ ਵੀਡੀਓ ਵੀ ਤੁਹਾਨੂੰ ਦਿਖਾਉਣਾ ਜਦੋਂ ਬਣ ਗਈ ਪੂਰੀ, ਵੀ ਪਹਿਲਾਂ ਕਿਵੇਂ ਸੀ ਤੁਸੀਂ ਦੇਖੇ ਤੇ ਬਾਅਦ ਚ ਕਿਵੇਂ ਦਾ ਬਣਿਆ।
ਨਹੀਂ ਪਿੱਛੇ ਨੂੰ ਲੈ ਕੇ ਆਵਾਂ।
ਲੈ ਵੀ ਉਹੀ ਪਹੀ ਆ ਜਿੱਥੋਂ ਦੀ ਸਾਈਕਲ ਮਸਾਂ ਲੰਘਦਾ ਸੀ ਜਾਂ ਮੋਟਰਸਾਈਕਲ ਵੀ ਲੰਘਣ 'ਚ ਦਿੱਕਤ ਆਉਂਦੀ ਸੀ। ਹੁਣ ਕੱਸੀ ਦੇ ਨਾਲ ਪੂਰਾ ਇਹਦੇ ਟਰੈਕਟਰ ਵੀ ਲੰਘਦਾ, ਟਰਾਲੀ ਵੀ ਲੰਘਦੀ ਹੈ ਤੇ ਗੱਡੀ ਵੀ ਲੰਘਦੀ ਆ। ਹਜੇ ਪ੍ਰੋਪਰ ਸਾਫ਼ ਕਰਨੀ ਹੈਗੀ, ਪਰ ਕਹਿਣ ਦਾ ਭਾਵ ਵੀ ਪੂਰੀ ਵਧੀਆ ਪਹੀ ਬਣ ਗਈ। ਆਪਾਂ ਇਹ ਦਿਖਾਉਣ ਦਾ ਕਾਰਨ ਹੀ ਜਿਵੇਂ ਤੁਹਾਨੂੰ ਦੱਸਿਆ ਸੀ, ਪਿੰਡ ਦੇ sarpanch ਤੋਂ ਆਪਾਂ ਬਾਇਓਡਾਟਾ ਲਿਆ ਕਰਨਾ ਵੀ ਕਰਦਾ ਕੀ ਹੈ ਤੇ ਕੀ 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 ਵਰਕ ਕਰਦਾ ਪਿੰਡ ਦੇ ਵਿੱਚ, ਪ੍ਰੋਪਰ ਦਿਖਾਇਆ ਵੀ ਕਰਾਂਗੇ ਤੇ ਉਦੋਂ ਡਿਟੇਲ ਵੀ ਲਿਆ ਕਰਾਂਗੇ। ਤੇ ਜੇ ਤੁਹਾਨੂੰ ਇਹ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ, ਕਿਉਂਕਿ ਪਿੰਡ ਪਿੰਡ ਦੇ ਵਿੱਚ ਹਰੇਕ ਪਿੰਡਾਂ ਦੇ ਵਿੱਚ ਨਵੇਂ sarpanch ਬਣੇ ਆ, ਪੂਰਾ ਬਾਇਓਡਾਟਾ ਲਿਆ ਜਾਵੇ, ਕੀ ਕਰਦਾ, ਕੀ ਵਰਕ ਕਰਦਾ ਤੇ ਕਿੱਥੇ ਕਿੱਥੇ ਕੰਮ ਹੋ ਰਿਹਾ। ਧੰਨਵਾਦ। ਇਹ ਉਹੀ ਪਹੀ ਆ ਤੇ ਜਿੱਥੋਂ ਦੀ ਮੋਟਰਸਾਈਕਲ ਲੰਘਦਾ ਨਹੀਂ, ਹੁਣ ਟਰੈਕਟਰ ਲੰਘਾਓ, ਟਰਾਲੀ ਲੰਘਾਓ, ਗੱਡੀ ਲੰਘਾਓ, ਪੂਰੀ ਤਰ੍ਹਾਂ ਇਹ ਸਾਫ਼ ਕਰਨੀ ਆ। ਨਰੇਗਾ ਵਾਲੇ ਲੱਗਣਗੇ ਇੱਕ ਅੱਧੇ ਦਿਨ ਦੇ ਵਿੱਚ। ਪਰ ਕਹਿਣ ਦਾ ਭਾਵ ਵੀ ਗੱਲਬਾਤ ਬਣ ਗਈ ਮਿੱਤਰੋ।